ਸਮਰੀਤ, ਮੈਨੂੰ ਸਤਾ ਨਾ ਪੁੱਤ, ਮੈਂ ਥੱਕਿਆ ਆਇਆ ਵਾਂ।
ਪਾਪਾ, ਫਿਰ ਗੱਲ ਸੁਣੋ।
ਕੀ ਗੱਲ ਹੋ? ਕੰਮ ਨਾ ਕੋਈ ਦੱਸ ਦੀ।
ਕੰਮ ਨਹੀਂ।
ਕਿੱਲੇ ਦਾ ਕੱਖ ਕੱਢ ਕੇ ਆਇਆ ਵਾਂ।
ਉਹ
ਤੇ ਚਮਾਸੇ ਲੱਗੇ ਆ ਤੇ ਗੋਡੇ ਗੋਡੇ ਗਰਮੀ ਆ, ਬੇਦਲ ਹੋਣ ਡੇ ਸਾਰੇ। ਤੇ ਮਸਾਂ ਬੱਤੀ ਆਉਣ ਡਈ ਰੱਬ ਸਬੱਬੀ, ਤੇ ਅਸੀਂ ਇਸ ਲਈ ਬੈਠਾ, ਮੈਨੂੰ ਰੈਸਟ ਕਰ ਲੈਣ ਦੇ 10 ਮਿੰਟ।
ਕੰਮ ਦੱਸਿਆ।
ਮੈਨੂੰ ਪਤਾ ਨਾ ਤੂੰ ਵੀ ਇੱਦਾਂ ਲਾਡ ਪਾੜ ਕਰਦੀ, ਕੰਮ ਦੱਸਣਾ ਹੁੰਦਾ ਵਾ।
ਨਹੀਂ, ਕੰਮ ਨਹੀਂ ਦੱਸਣਾ ਅੱਜ।
ਹਾਂ।
ਮੈਂ ਜਾਣਾ ਵਾ ਅੱਜ ਮਾਮੂ ਪਿੰਡ।
ਕਿੰਨਾ?
ਤੁਹਾਡੇ ਨਾਲ।
ਤੇ ਇਹ ਕੰਮ ਨਹੀਂ?
ਇਹ ਕੰਮ ਕਿੱਥੋਂ ਹੁੰਦਾ ਵਾ? ਕੰਮ ਤੇ ਉਹ ਹੁੰਦਾ ਜਦ ਤੁਹਾਨੂੰ ਪਤਾ ਰੋਣਾ।
ਉੱਥੇ ਬਹੁਤ ਏਸੀ ਆ, ਨਾ ਪੱਖਾ ਨਾ ਪੁੱਖਾ ਉੱਥੇ।
ਫਿਰ ਮੈਂ
ਇੱਕ ਮੈਂ ਗਰਮੀ ਹੁਣ ਮਰਦਾ ਆ ਤੇ ਇੱਕ ਹੁਣ ਤੂੰ ਉੱਥੇ ਲੈ ਜਾ ਮੈਨੂੰ।
ਮੈਂ ਜਾਣਾ।
ਕਾਹਦਾ ਰੌਲਾ ਪਾਤਾ ਪਿਓ ਧੀ ਨੇ?
ਕਹਿੰਦੀ ਮੈਂ ਨਾਨਕੇ ਜਾਣਾ ਵਾ।
ਪੁੱਤ, ਕੰਮ ਨਿਬੜ ਲੈਣ ਦੇ ਘਰ ਦਾ।
ਹੁਣ ਮਸਾਂ ਮੈਂ ਗਰਮੀ ਕੰਮ ਕਰਦਾ ਆਇਆ ਹੀ ਆ, ਨਾ ਉੱਥੇ ਪੱਖਾ ਨਾ ਪੁੱਖਾ।
ਕਿੱਥੇ, ਨਾਨਕੇ?
ਆਹੋ।
ਨਾਨਕੇ ਜਾਣਾ ਹੀ ਕੀ ਕਰਨ ਵਾ?
ਨਾ ਇਹ ਕੰਮ ਦੇ ਦਿਨ ਵਾ, ਨਾਨਕੇ ਜਾਂਦੀ।
ਕੰਮ ਦੇ ਦਿਨ ਐ ਤੇ ਕਿੰਨਾ ਕੱਖ ਕੱਢਣ ਵਾਲਾ ਪਿਆ ਵਾ, ਟਾਈਮ ਨਾਲ ਹੀ ਆਣ ਕੇ ਬਹਿ ਗਿਆ ਵਾ, ਘੜੀ ਹੋਰ ਲਾ ਲੈਂਦਾ।
ਮਾਤਾ, ਤੂੰ ਮੇਰਾ ਅੰਤ ਲੈਣਾ ਵਾ, 12 ਤੇ ਵੱਜ ਗਏ ਆ।
ਅੰਤ ਲੈਣ ਦੀ ਨਹੀਂ ਗੱਲ ਹੁੰਦੀ, ਉਹ ਗਰਮ ਸਰੀਰ ਹੋਇਆ ਹੁੰਦਾ ਉਦੋਂ, ਉਦੋਂ ਬੰਦਾ ਘੜੀ ਲਾ ਲੇ, ਫੇਰ ਰੈਸਟ ਕਰੇ, ਸ਼ਾਮਾਂ ਨੂੰ ਫੇਰ ਘੜੀ ਲਾ ਲੇ 2 ਘੰਟੇ।
ਬੰਦਾ ਦਿਹਾੜੀ ਦੇ ਦੋ ਮੈਨੂੰ ਲਿਆ ਕੇ ਨਾਲ।
ਤੇ ਬੰਦੇ ਵੀ ਤੇਰੇ ਵਰਗੇ ਹੀ ਹੋਣੇ ਆ, ਬੰਦਿਆਂ ਨੂੰ ਕਿਹੜੇ ਖੰਭ ਲੱਗੇ ਜਾਂ ਫੁੱਲ ਲੱਗੇ ਆ?
ਤੇ ਮਾਤਾ, ਦੋ ਜਣੇ ਬੰਦੇ ਕੱਢਦੇ ਰਹਿੰਦੇ, ਇਕੱਲੇ ਬੰਦੇ ਦਾ ਜੀ ਨੂੰ ਕੋ ਹੁੰਦਾ ਵਾ?
ਕਿੰਨੇ ਕਿੰਨੇ ਪੈਸੇ ਲਈ ਜਾਂਦੇ ਬੰਦੇ, ਤੈਨੂੰ ਨਹੀਂ ਪਤਾ ਲੱਗਦਾ? ਸਾਨੂੰ ਕਿਹੜਾ ਕੋਈ ਹੋਰ ਕੰਮ ਵਾ? 2 ਦਿਨ ਜਿੱਥੇ ਲੱਗਣੇ ਉੱਥੇ ਚਾਰ ਲੱਗ ਜਾਣਗੇ।
ਤਾਂ ਹੀ ਤੇ ਮਰਨ ਡਿਆ ਵਾਂ, ਪਰ ਬਹੁਤੀ ਗਰਮੀ ਆ ਮਾਤਾ, ਬੜਾ ਮੰਦਾ ਹਾਲ ਈ ਓ।
ਮੈਨੂੰ ਵੀ ਲੱਗਦੀ ਗਰਮੀ, ਮੈਨੂੰ ਕਿਹੜੀ ਨਹੀਂ ਲੱਗਦੀ? ਮੈਂ ਕਿਹੜੀ ਅੰਦਰ ਬੈਠੀ, ਰਾਜ ਤੇ ਬੈਠੀ ਚੜ੍ਹ ਕੇ ਪਲੰਘਾਂ ਤੇ? ਮੈਨੂੰ ਵੀ ਗਰਮੀ ਬੜੀ ਲੱਗਦੀ ਆ, ਮੈਂ ਵੀ ਕੰਮ ਕਰਦੀ ਆ। ਜਦੋਂ ਤੇਰਾ ਪਿਓ ਜੀਂਦਾ ਸੀ ਨਾ, ਬਰਾਬਰ ਕੰਮ ਕਰਦੀ ਹਾਂ ਨਾਲ। ਜੇ ਨਹੀਂ ਤੇ ਮਨੇਰੇ ਉੱਠ ਕੇ ਤੇ ਮਨਪ੍ਰੀਤ ਨੂੰ ਲੈ ਜਾਇਆ ਕਰ।
ਬਸ ਤੇਰੇ ਮਾਤਾ, ਚੰਗਾ ਲੱਗਦਾ ਉਹਨਾਂ ਨੂੰ ਖੜਦਾ ਨੂੰ?
ਉਹ ਵੀ ਤੇ ਜਨਾਨੀ ਆ, ਜਨਾਨੀਆਂ ਕਿਹੜਾ ਕੰਮ ਨਹੀਂ ਕਰਦੀਆਂ? ਜਹਾਜ਼ ਤੱਕ ਚਲਾਉਣ ਡੀਆਂ ਤੇ ਅੰਤਰੇ ਦੋ ਬੂਟੇ ਚੁੱਕਣ ਦੀ ਕਿਹੜੀ ਗੱਲ ਆ? ਝੋਨੇ ਦੇ ਵਿੱਚੋਂ ਕੱਖ ਕੱਢਣ ਦੀ ਕਿਹੜੀ ਗੱਲ ਹੁੰਦੀ ਆ?
ਆ ਲੋਕਾਂ ਨੂੰ ਗੱਲਾਂ ਕਰਾ ਮੈਨੂੰ।
ਭਰਾਵਾ, ਗੱਲਾਂ ਕੋਈ ਨਹੀਂ ਕਰਦਾ, ਕੰਮ ਸਾਰੇ ਹੀ ਕਰਦੇ ਆ। ਜਿੱਦਣ ਚਲ ਗਈ ਨਾ ਮਨਪ੍ਰੀਤ ਕੰਮ ਕਰਨ ਤੇਰੇ ਨਾਲ, ਤੇ ਸਾਰੀਆਂ ਬੁੜੀਆਂ ਨੇ ਚਲ ਜਾਣਾ, ਆਖਣਾ ਇਹ ਕੰਮ ਕਰ ਸਕਦੀ ਤੇ ਸਾਨੂੰ ਕੀ ਗੱਲ ਵਾ। ਜ਼ਰੂਰ ਬਾਹਰ ਪੈਸੇ ਦੇਣੇ ਆ, ਕਿੰਨੀ ਤੇ ਮਹਿੰਗਾਈ ਆ, ਆਪਣੇ ਘਰਾਂ ਦਾ ਹੀ ਸਰਦਾ ਜਾਵੇ ਨਾ ਤੇ ਇੰਨਾ ਬਸ ਨਹੀਂ ਆ।
ਜੇ ਚਲ ਗਈ ਨਾ ਮੇਰੇ ਨਾਲ ਤੇ ਤੂੰ ਘਰ ਰੋਣਾ ਈ ਮੁੜ ਕੇ।
ਕਾਹਤੋਂ?
ਘਰ ਦਾ ਕੰਮ ਤੈਨੂੰ ਕਰਨਾ ਪਿਆ ਜੇ।
ਲੈ, ਮੈਨੂੰ ਘਰ ਦੇ ਕੰਮ ਦੀ ਕੋਈ ਮੁਸ਼ਕਲ ਨਹੀਂ ਭਰਾਵਾ, ਜਿਹੜਾ ਪੈਸਾ ਬਾਜੂ ਉਹੀ ਚੰਗਾ ਵਾ।
ਘਰ ਦਾ ਕੰਮ ਕਿੱਡਾ ਵਿਹੜਾ ਵਾ ਮਾਤਾ, ਤੂੰ ਹੂਜ ਲੇਂਗੀ।
ਮੈਂ ਸਾਰੇ ਕੰਮ
ਮੁੜ ਕੇ ਤੂੰ ਕਹਿਣਾ ਉਹ ਕੱਖ ਕੱਢ ਕੇ ਆਇਆ, ਘਰ ਦਾ ਕੰਮ ਵੀ ਨਾਲ ਕਰੇ।
ਤੇ ਕੋਈ ਨਹੀਂ, ਸਾਹ ਲੈ ਲਵੇ, ਨਹਾਵੇ, ਰੈਸਟ ਕਰੇ ਥੋੜੀ ਬਹੁਤੀ। ਜਦੋਂ ਖਾਣੀਆਂ ਉਹ ਤੇ ਪਕਾਉਣੀਆਂ ਹੀ ਆ, ਤੇ ਰਲ ਮਿਲ ਕੇ ਪਕਾ ਲਾਂਗੇ।
ਨਹੀਂ ਮਾਤਾ, ਕਿਸੇ ਦਾ ਇੰਨਾ ਅੰਤ ਨਹੀਂ ਲਈਦਾ ਹੁੰਦਾ।
ਹਾਏ ਅੰਤ ਮੈਂ ਕਿਹੜਾ ਲੱਲਿਆ ਵਾ, ਮੈਂ ਸਿਰਫ ਤੈਨੂੰ ਕਿਹਾ ਵਾ। ਤੂੰ ਗਾੜੀ ਕਹਿੰਦਾ ਬੰਦਾ ਲੱਭਦੇ ਉਹ ਲੱਭਦੇ, ਮੈਂ ਤਾਂ ਹੀ ਫਿਰ ਤੈਨੂੰ ਗਾੜੀ ਕਿਹਾ ਹੀ ਵੀ ਲੈ ਜਾਇਆ ਕਰਨਾ।
ਤੇ ਮੈਂ ਬੰਦਾ ਗਿਆ ਤੇ ਬੁੱਢੀ ਗਿਆ ਤੋਰ ਦੇ ਮੇਰੇ ਨਾਲ।
ਚੱਲ ਚੰਗਾ ਠੀਕ ਆ, ਬੰਦਾ ਨਹੀਂਗਾ ਕੋਈ ਵੀ ਖੜਨਾ, ਜਿੱਥੇ 2 ਦਿਨ ਲੱਗਣੇ ਉੱਥੇ 4 ਲੱਗ ਜਾਣੇ, ਤੈਨੂੰ ਮੈਂ ਅੱਗੇ ਵੀ ਕਹਿਤਾ ਵਾ। ਤੇ ਬਹੁਤੀਆਂ ਗੱਲਾਂ ਨਾ ਮੈਨੂੰ ਸੁਣਾ, ਠੀਕ ਆ? ਪੈਸੇ ਨਾਲ ਪੈਸਾ ਜੋੜੋ।
ਤੇ ਜੇ ਕੰਮ ਕਰਕੇ ਆਇਆ ਤਾਂ ਹੁਣ ਮੇਰੇ ਸਿਰ ਖਾਈ ਆ ਤੇ ਮੈਨੂੰ ਰੈਸਟ ਨਾ ਕਰਨ ਦੇ, ਜਾਂ ਸੌਣ ਦੇ ਮੈਨੂੰ 10 ਮਿੰਟ।
ਭਰਾਵਾ ਸੌਂ ਜਾ, ਰੈਸਟ ਕਰ ਲਾ। ਤੇ ਆ ਹੁਣ 5 ਵਜੇ ਨਾਲ ਉੱਠ ਕੇ ਮੈਂ ਤੈਨੂੰ ਚਾਹ ਬਣਾ ਦੂੰਗੀ, ਪੀ ਕੇ ਤੇ ਫੇਰ ਚੱਲ ਜਵੀਂ।
ਮਾਤਾ, ਤੁਹਾਡੇ ਟਾਈਮ ਜਦੋਂ ਗਰਮੀ ਨਹੀਂ ਇੰਨੀ ਪੈਂਦੀ, ਹੁਣ ਗਰਮੀ ਜ਼ਿਆਦਾ ਪੈਂਦੀ ਆ।
ਗਰਮੀ ਓਨੀ ਪੈਂਦੀ ਆ, ਤੁਸੀਂ ਸੁੱਖ ਰਹਿਣੇ ਹੋ ਗਏ ਜੇ ਏਸੀਆਂ 'ਚ ਨਾ ਹਾਂ ਬਹੁਤ, ਬਾਹਰ ਦੀ ਗਰਮੀ ਜਿਹੜੀ ਮਿਕਸ ਵਾ ਨਾਲ ਹੀ ਸਾਰੇ ਸਰੀਰ ਨਾਲ ਚੱਲੀ ਜਾਂਦੀ ਆ। ਪਖੰਡ ਕਿੱਡੇ ਕਰਦਾ ਤੂੰ।
ਉਦੋਂ ਮਹਾਂ 30 35 ਟੈਂਪਰੇਚਰ ਹੁੰਦਾ ਏ, ਹੁਣ ਤੇ 40 45 ਟੈਂਪਰੇਚਰ ਵਾ। ਮਾਤਾ ਵੀ ਐਵੇਂ ਮਰੀ ਜਾਂਦੀ ਏ। ਹੁਣ ਤੂੰ ਨਾ ਮੇਰੇ ਲੱਗ ਰੌਲਾ ਪਾਈ ਕੋਈ।
ਕਿਉਂ?
ਹਾਏ ਹਾਏ ਹਾਏ।
ਹੋਰ ਮਿਸਤਰੀ ਸਾਹਿਬ ਕਿਵੇਂ ਆ?
ਠੀਕ ਹੈ, ਵਧੀਆ ਜੀ।
ਹੋਰ ਕਿਵੇਂ ਚੱਲਦਾ ਪਿਆ ਕੰਮ ਕਾਰ?
ਬਸ ਠੀਕ ਹੈ, ਚੱਲੀ ਜਾਂਦਾ।
ਸਫਾਈ ਸਫਾਈ ਵਧੀਆ ਲਿਆਇਓ ਹੁਣ।
ਨਹੀਂ ਨਹੀਂ, ਸਫਾਈ ਬਹੁਤ ਵਧੀਆ ਆਊਗੀ ਆਪਣੀ।
ਹਾਂਜੀ।
ਹਾਂ, ਬਾਕੀ ਤੁਸੀਂ ਵੇਖ ਸਕਦੇ ਆ।
ਨਹੀਂ, ਕੰਮ ਤੇ ਵਧੀਆ ਹੋਣ ਡਿਆ ਜੀ।
ਹਾਂ, ਤੇ ਉਹ ਸੀਮੈਂਟ ਮੰਗਾ ਦਿਓ ਜੀ।
ਸੀਮੈਂਟ ਕੋਈ ਗੱਲ ਨਹੀਂ, ਮੰਗਾ ਦਾਂਗੇ। ਕਿੰਨਾ ਕੁ ਚਾਹੀਦਾ ਜੀ?
ਹਾਂ, ਮੰਗਾ ਦਿਓ 4-5 ਤੋੜੇ।
4-5 ਤੋੜੇ?
ਹੂੰ।
ਬਸ ਇਹੋ ਚਾਹੀਦਾ ਕਿ ਜਾਂ ਹੋਰ ਕੁਝ ਵੀ?
ਤੇ ਨਾਲ ਇੱਟ।
ਇੱਟ?
ਹਾਂਜੀ।
ਕਿੰਨੀ ਕੁ ਚਾਹੀਦੀ?
ਮੰਗਾ ਲਿਓ 10-15 ਹਜ਼ਾਰ।
ਅੱਛਾ।
ਹਾਂ, ਉਹ ਬਾਹਰ ਜਦੋਂ ਬਲਗਮ ਕਰਨ ਵਾਸਤੇ ਚਾਹੀਦੀ ਆਪਾਂ ਨੂੰ।
ਕੋਈ ਨਹੀਂ ਮੈਂ, ਹਾਂਜੀ। ਅੱਛਾ।
ਹੂੰ।
ਕੋਈ ਨਹੀਂ, ਮੈਂ ਕਰਦਾ ਹਾਂ ਗੱਲ।
ਹਾਂਜੀ।
ਤੇ ਇਹ ਆ ਕਿ ਸਫਾਈ ਸਫਾਈ ਵਧੀਆ ਲਿਆਵੇ ਕਿ ਕਲੀ ਫੇਰਨ ਦੀ, ਰੰਗ ਫੇਰਨ ਦੀ ਲੋੜ ਨਾ ਪਵੇ ਉੱਤੇ।
ਨਹੀਂ ਨਹੀਂ, ਰੰਗ ਫੇਰਨ ਦੀ ਨਹੀਂ ਲੋੜ ਜੀ, ਕਿਉਂਕਿ ਤਾਂ ਹੀ ਇਹਦੇ ਉੱਪਰ ਅਸੀਂ ਲੋਹੇ ਵਾਲਾ ਹੀ ਗਰਮਾਲਾ ਮਾਰੀਦਾ।
ਹਾਂਜੀ। ਹਾਂਜੀ।
ਇਹਦੇ ਨਾਲ ਸਫਾਈ ਪੂਰੀ ਫੁੱਲ ਆਊਗੀ।
ਹਾਂਜੀ।
ਹਾਂਜੀ।
ਚਲੋ ਕੋਈ ਨਹੀਂ, ਮੈਂ ਕਰਦਾ ਫਿਰ ਗੱਲ। ਕੋਈ ਨਹੀਂ, ਕਰਦਾ ਫਿਰ ਹੀਲਾ ਮੈਂ।
ਠੀਕ ਹੈ, ਮੰਗਾ ਦਿਓ ਜੀ ਸਵੇਰੇ ਬਸ ਸੀਮੈਂਟ।
ਚਲੋ ਕੋਈ ਗੱਲ ਨਹੀਂ, ਕਰਦਾ ਗੱਲ।
ਠੀਕ।
ਠੀਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਆ, ਚੰਗਾ ਭੈਣ ਜੀ, ਮੈਂ ਚੱਲਦੀ ਆ।
ਬਹਿ ਜਾ ਪਰਮਪ੍ਰੀਤ, ਬਹਿ ਜਾ, ਚਾਹ ਪੀ ਜਾ, ਬਹਿ ਜਾ, ਘੁੱਟ ਪੀ ਲੈ ਚਾਹ ਦਾ।
ਨਹੀਂ ਕੋਈ ਨੀ, ਕੋਈ ਨੀ, ਮੈਂ ਫੇਰ ਆਵਾਂ।
ਬਹਿ ਚਾਚੀ, ਮੈਂ ਚਾਹ ਬਣਾਉਣਾ ਜੀ।
ਹਾਂ।
ਨਹੀਂ ਪੁੱਤ, ਫੇਰ ਪੀਵਾਂਗੇ ਚਾਹ।
ਚਲੋ ਠੀਕ।
ਕਰਨ ਆ ਗਈ ਐ?
ਹਾਂਜੀ ਮੰਮੀ।
ਪੁੱਤ, ਕੀ ਕਹਿੰਦੇ ਮਿਸਤਰੀ?
ਕੰਧ ਡੇ ਪਲਸਤਰ ਕਰਨ ਤੇ ਹਜੇ ਲੱਗ ਜਾਣਾ ਟਾਈਮ।
ਕਹਿੰਦੇ ਪਏ ਕਿੰਨਾ ਕੁ ਕਹਿੰਦੇ ਪਏ ਟਾਈਮ?
ਹਜੇ ਲੱਗ ਹੀ ਜਾਣਾ ਜੀ।
ਹੁਣ ਹਾਏ ਹਾਏ, ਸੀਮਟ ਦੇ ਇੱਟ!
ਸੀਮੈਂਟ ਤੇ ਇੱਟ ਡੇ ਮੰਗਣ।
ਉਹ ਹੁਣ ਕੰਮ ਹੀ ਵਧਾਈ ਜਾਂਦੇ ਪਏ ਨੇ, ਕਦੀ ਸੀਮਟ ਤੇ ਕਦੀ ਕੁਛ।
ਹਾਂਜੀ।
ਪੁੱਤਰ, ਅਸੀਂ ਕਿੱਥੋਂ ਕਰਨਾ ਇੰਨਾ? ਪੈਸੇ ਤੇ ਪੈਸਾ ਲਾਈ ਜਾਂਦੇ ਪਏ ਨੇ, ਹੈਂ। ਪੈਸਾ ਲਿਆਉਣਾ ਕਿੱਥੋਂ ਹੈ? ਹੈਂ, ਆਹ ਦੇਖ ਮੇਰੀ ਦਵਾਈ ਵੀ ਪੁੱਤਰ ਦੀ ਆ, ਉਧਰੋਂ ਸੀਮਟ ਵੀ ਲਿਆਉਣਾ ਤੂੰ, ਹੈਂ। ਕੀ ਕਰੇਗਾ, ਕਿੱਥੋਂ ਪੈਸਾ ਲਏਗਾ?
ਤੁਹਾਨੂੰ ਪਤਾ ਜਿਹੜਾ ਕੰਮ ਹੁਣ ਸ਼ੁਰੂ ਕੀਤਾ ਵਾ, ਹੁਣ ਮੁਕਾਉਣਾ ਪੈਣਾ।
ਸ਼ੁਰੂ ਤਾਂ ਕੀਤਾ ਦਾ ਪੁੱਤਰ, ਫਿਰ ਬੜਾ ਖਰਚਾ ਆਉਣਾ ਹੈ। ਕੀ ਕਰੇਗਾ ਫਿਰ, ਕਿੱਥੋਂ ਲਏਗਾ, ਦੱਸ ਤੂੰ ਮੈਨੂੰ ਪਹਿਲਾਂ।
ਚਲੋ ਮੈਂ ਫਿਰ ਹੁਣ ਕੋਈ ਕਰਦਾ ਜਾਂ ਤਾਏ ਨੂੰ ਪੁੱਛ ਲੈਣਾ ਮੈਂ ਜਾਂ।
ਤਾਈ ਨੇ ਕਿੱਥੋਂ ਕਰ ਦੇਣਾ?
ਕਰ ਹੀ ਦੇਣਾ, ਸਾਡੀ ਪੈਲੀ ਵੀ ਠੇਕੇ ਤੇ ਤਾਏ ਕੋਲ ਵਗਣ ਡਈ ਹੈ।
ਤੇ ਜਾ ਪੁੱਛ ਲੈ, ਜੇ ਕਹਿੰਦੇ ਨੇ ਠੀਕ ਹੈ, ਨਹੀਂ ਤਾਂ ਦਵਾਈ ਵੀ ਲਿਆ ਦੀ, ਜੇ ਦੇਖਣਗੇ ਫਿਰ।
ਚਲੋ ਕੋਈ ਨੀ, ਮੈਂ ਫਿਰ ਕਰਦਾ ਕੋਈ ਹੀਲਾ, ਲਿਆਓ ਦੇ ਦਿਓ ਦਵਾਈ।
ਇਹ ਦਵਾਈ ਵੀ ਲੈ ਦੀ ਉਹ ਤਾਂ ਠੇਕੇ ਦੀ।
ਕਿੰਨੇ ਕੁ ਦੀ ਆਉਂਦੀ ਹੈ?
ਪਤਾ ਨਹੀਂ ਹੁਣ ਮੈਨੂੰ ਕਿੰਨੇ ਦੀ, ਦੇਖ ਲੈ ਪੱਤੇ 'ਚ ਕੀ ਲਿਖੇ ਦਾ, ਕਿੰਨੇ ਦੇ ਦਿੰਦੇ ਨੇ। ਪਰ ਹਾਂ।
ਚਲੋ ਫਿਰ ਮੈਂ ਕਰਦਾ ਕੋਈ।
ਅਜੇ ਵੀ ਕਿੰਨਾ ਦਿਨ ਵਾ ਵੀ 5 ਵੱਜ ਗਏ, ਠੰਡਾ ਮਾਸਾ ਨਹੀਂ ਹੋਇਆ।
ਉੱਠ ਗਏ ਆ?
ਤੇ ਹੋਰ ਯਾਰ, ਮੈਂ ਬਾਹਰ ਵੇਖਿਆ ਕਿੰਨਾ ਦਿਨ ਅਜੇ ਵੀ।
ਮੈਂ ਕੀ ਕਹਿਣ ਡਈ ਸੀ, ਮੈਂ ਕਿਹਾ ਮੰਮੀ ਘਰ ਹੈ ਨਹੀਂ ਆ ਤੇ ਸਰਫ ਵੀ ਲਿਆਂਦਾ ਵਾ ਕੱਲ ਦਾ, ਸੌਦਾ ਤੇ ਆਇਆ ਵਾ ਨਵਾਂ। ਅੱਜ ਮੈਂ ਕੱਪੜੇ ਮਸ਼ੀਨ 'ਚ ਨਾ ਪਾ ਲਾਂ?
ਉਹਨੂੰ ਭਲਾ ਪਤਾ ਲੱਗਣਾ ਵਾ? ਉਹ ਤੇ ਕਹਿਣ ਡਈ ਸੀ ਕਿ ਉਹਨੂੰ ਨਾਲ ਕੱਖ ਕੱਢਣ ਖੜ।
ਫੇਰ ਝੋਨੇ 'ਚੋਂ?
ਆਹੋ, ਮੈਂ ਟਾਲ ਮਟੋਲ ਕੀਤਾ, ਮੈਂ ਕਿਹਾ ਨਹੀਂ, ਮੈਂ ਤੇਰੇ ਨਾਲ ਘਰ ਕੰਮ ਕੰਮ ਕਰਾਉਂਦੀ ਆ ਤੇ ਤੂੰ ਥੱਕ ਜਾ ਕਰਨਾ ਵਾ।
ਅੱਛਾ।
ਆਹੋ, ਤੇ ਤੂੰ ਹੋਰ ਪੰਗਾ ਪਾ ਲਾ।
ਰਹਿਣ ਦੋ ਫਿਰ, ਮੈਂ ਆਪਣਾ ਇਹਨੂੰ ਹੱਥ ਨਾਲ ਹੀ ਧੋ ਲੈਣੀ ਆ।
ਤੇ ਹੱਥ ਨਾਲ ਧੋਲਾ ਚੁੱਪ ਕਰਕੇ।
ਆਹੋ, ਫਿਰ ਦਿਖੂਗੀ ਤੇ ਸਹੀ ਵੀ ਕੰਮ ਕਰਦੀ ਆ। ਉਦਾਂ ਤਾਂ ਉਹਨੇ ਕਹਿਣਾ ਵਾ ਵੀ ਕੋਈ ਨਹੀਂ, ਰੋਟੀਆਂ ਮੈਂ ਪਕਾਉਣੀ, ਤੂੰ ਜਾ।
ਉਹਨੇ ਕਹਿਣਾ ਉਹਨੇ ਕਹਿਣਾ ਵਾ ਕਿ ਮਹਾਰਾਣੀ ਮਸ਼ੀਨੀ ਕੱਪੜੇ ਪਾ ਕੇ ਬਹਿ ਗਈ ਆ ਤੇ ਚੱਲ ਨਾਲ।
ਚੱਲ ਕੋਈ ਨਹੀਂ, ਉਦੋਂ ਮੈਂ ਸਵੇਰੇ ਵੀ ਤੁਹਾਨੂੰ ਕਹਿਣਾ ਸੀਗਾ ਤੇ ਤੁਸੀਂ ਸੌਂ ਹੀ ਗਏ ਜਦੋਂ ਨੂੰ ਮੈਂ ਵਿਹਲੀ ਹੋਈ। ਪਿੰਡ ਜਾ ਕੇ ਆਉਣਾ ਸੀਗਾ, ਪਤਾ ਨਹੀਂ ਕਿਉਂ ਇਦਾਂ ਨਾ ਚੰਗੀਆਂ ਜਿਹੀਆਂ ਵਾਈਬਸ ਨਹੀਂ ਆਉਣ ਡੀਆਂ, ਇਦਾਂ ਲੱਗਣ ਡਿਆ ਜਿੱਦਾਂ ਨਾ ਮੰਮੀ ਨਹੀਂ ਠੀਕ ਹੁੰਦੀ। ਕਰਨ ਨੂੰ ਵੀ ਮੈਂ ਫੋਨ ਲਾਉਣ ਦੀ, ਕਰਨ ਨੇ ਚੁੱਕਿਆ ਹੀ ਨਹੀਂ, ਅੱਗੇ ਰੀਚਾਰਜ ਹੋਣ ਵਾਲਾ ਹੀ ਉਹਦਾ।
ਤੇ ਯਾਰ ਮੰਮੀ ਨੇ ਫੇਰ ਕਿਉਂ ਪੈਸੇ ਮੰਗਣੇ ਮੰਮੀ ਕੋਲ? ਉਹਨੇ ਕਹਿਣਾ ਇੰਨਾ ਤੇਲ ਮਹਿੰਗਾ ਵਾ, ਦੇਣੇ ਪੈਸੇ ਉਹਨੇ। ਉਹ ਤਾਂ ਮੈਨੂੰ ਨਾਲ ਬੰਦਾ ਨਹੀਂ ਡਾਉਣ ਡਈ ਕੱਖ ਕੱਢਣ ਵਾਸਤੇ।
ਬੜਾ ਔਖਾ ਵਾ। ਜਾਂ ਫਿਰ ਇਦਾਂ ਕਰਾਂ, ਹੁਣ ਤੇ ਝੋਨੇ ਝਾਨੇ ਲੱਗ ਗਏ ਆ, ਮੈਂ 4 ਦਿਨ ਰਹਿਣਾ ਵਾ ਜਾ ਕੇ। ਤੇ ਕਰਨ ਵੀ ਵਿਚਾਰਾ ਦੱਸਣ ਡਿਆ ਸੀਗਾ, ਪਰਸੋਂ ਹੀ ਫੋਨ ਆਇਆ ਸੀ ਉਹਦਾ ਵੀ ਮੰਮੀ ਕੋ ਮਿਸਤਰੀਆਂ ਦਾ ਚਾਹ ਪਾਣੀ ਵੀ ਨਹੀਂ ਬਣਦਾ, ਸਾਰਾ ਹੀ ਕੰਮ ਮੁੰਡਾ ਕਰਦਾ ਵਾ ਵਿਚਾਰਾ।
ਉਹਨੇ ਕਹਿਣਾ ਉੱਥੇ ਜਾ ਕੇ ਕੰਮ ਕਰਦੀ ਆ, ਉਹਨੇ ਵਾਸ ਉਹ ਲੈ ਲੈਣੀ ਆ ਤੇ ਮੁੜ ਕੇ ਤੈਨੂੰ ਇੱਥੇ ਫਾਇਲ ਆ ਖੜਨਾ ਹੀ ਆ।
ਤੇ ਮੰਜੇ ਤੇ ਇੱਥੇ ਮੈਂ ਕਿਹੜਾ ਕਰਦੀ ਨਹੀਂ, ਅੱਗੇ ਕਿਹੜੇ ਨੌਕਰਾਣੀਆਂ ਰੱਖੀਆਂ ਵਾ ਵੀ।
ਤੇ ਜਿਹੜੇ ਕੰਮ ਨਹੀਂ ਨਾ ਕਰਦੀ ਉਹਨੇ ਉਹ ਵੀ ਡਾਹ ਜਾਣਾ ਨਾ ਮੁੜ ਕੇ, ਪੱਠੇ ਪੁੱਠੇ ਪਾਉਣੀ ਵੀ ਡਾਹ ਜਾਣਾ ਤੈਨੂੰ। ਹੱਦ ਕਰਦੀ ਤੂੰ ਵੀ। ਤੇਰਾ ਮੈਂ ਬਚਾਅ ਕਰਦਾ ਰਹਿਣਾ, ਤੂੰ ਪਰ ਤੂੰ ਉਸੇ ਕੰਮ ਰਹਿਨੀ ਆਂ। ਪੇਕੇ ਜਾਣਾ, ਪੇਕੇ ਜਾਣਾ। ਜਦੋਂ ਵਿਆਹੇ ਜਾਈਏ ਨਾ, ਪੇਕਿਆਂ ਤੇ ਤੰਗ ਛੱਡ ਦਈਦੀ ਹੁੰਦੀ ਆ।
ਪਹਿਲਾਂ ਗੱਲ ਹੋਈ ਸੀਗੀ ਵੀ ਨਹੀਂ, ਪਹਿਲਾਂ ਗੱਲ ਹੋਈ ਸੀਗੀ ਨਾ ਵੀ ਉੱਥੇ ਡੈਡੀ ਹੈ ਨਹੀਂ ਆ ਤੇ ਮੰਮੀ ਨੂੰ ਵੇਖਣ ਜਾਖਣ ਮੈਂ ਛੇਤੀ ਜਾਇਆ ਕਰਨਾ। ਉਦੋਂ ਤੇ ਤੁਸੀਂ ਸਾਰੀਆਂ ਗੱਲਾਂ ਮੰਨ ਗਏ ਸੀਗੇ, ਕੋਈ ਨਹੀਂ ਜਾ ਆਇਆ ਕਰੀ, ਜਾ ਆਇਆ ਕਰੀ। ਹੁਣ ਤਾਂ ਤੁਸੀਂ ਮੈਨੂੰ ਰਾਤ ਰਹਿਣ ਵੀ ਨਹੀਂ ਜਾਣ ਦਿੰਦੇ।
ਉਹ ਜੀ ਉਹ ਹੋਇਆ ਕਿਤੇ ਮਹੀਨੇ ਬਾਅਦ ਗੇੜਾ ਮਾਰ ਲਿਆ, ਹੁਣ ਤੈਨੂੰ ਡੱਕਿਆ ਖੜਾ ਇੱਥੇ। ਹੁਣ ਕੰਮ ਦੇ ਦੇਣ ਵਾ, ਤੈਨੂੰ ਪਤਾ ਵਾ।
ਤੇ ਮੈਂ ਕਿਹੜਾ ਉਹਦਾ ਸ਼ੌਂਕ ਨਾਲ ਜਾਣਾ ਸੀਗਾ, ਮੰਮੀ ਬਿਮਾਰ ਵਾ, ਮੁੰਡਾ ਕੱਲਾ ਵਾ, ਤਾਂ ਕਰਕੇ ਹੀ ਜਾਣਾ ਸੀਗਾ।
ਉਹ ਯਾਰ ਮੇਰੇ ਨਾਲ ਤੂੰ ਹੱਥ ਵਟਾ ਰਹੀ ਥੋੜਾ ਬਹੁਤਾ, ਪੰਜੇ ਨੂੰ ਪਾਣੀ ਪੂਣੀ ਡਾਹ ਦੇਣੀ ਆ, ਮੈਂ ਕੱਖ ਕੱਢ ਦੇਣਾ ਤੇ ਮੰਮੀ ਘਰ ਦਾ ਥੋੜਾ ਬਹੁਤਾ ਕਰ ਲੈਂਦੀ ਨਾਲ, ਤਿੰਨੇ ਜਣੇ ਰਲ ਕੇ ਕੰਮ ਕਰ ਲਈਦੇ।
ਚਲੋ ਮਰਜ਼ੀ ਆ ਤੁਹਾਡੀ।
ਨਹੀਂ, ਨਾਲੇ ਕਰਨ ਜਵਾਨ ਹੋਇਆ ਹੀ ਆ, ਮੰਮੀ ਦਵਾਈ ਲੈ ਹੀ ਆਉਂਦਾ ਵਾ।
ਇੱਥੇ ਤੁਹਾਡੇ ਕੋਲ ਇੰਨੇ ਤਿੰਨਾਂ ਜਾਣਿਆਂ ਕੋਲ ਨਹੀਂ ਕੰਮ ਸੂਤਰ ਆਉਣ ਡਿਆ ਸਾਡੇ ਕੋਲ, ਉੱਥੇ ਉਹ ਵਿਚਾਰਾ ਕੱਲਾ ਫਸਿਆ, ਮੰਮੀ ਤੇ ਮੰਜੇ ਤੇ ਆ।
ਤੇ ਉਹਦੀ ਪਹਿਲੀ ਠੇਕੇ ਤੇ ਆ, ਸਾਡੀ ਆਪ ਉਹਨੇ ਆਪਾਂ ਉਹਨੂੰ ਬਾਹਰ ਨਹੀਂ ਕੋਈ ਕੰਮ ਹੈਗਾ।
ਮੰਮੀ ਨੇ ਕੋਈ ਕੰਮ ਕਰਨਾ। ਆਪ ਵਾਹੁੰਦੇ ਆ ਤੇ ਪੈਸੇ ਵੀ ਤੇ ਤੁਹਾਡੇ ਕੋਲ ਹੀ ਆਉਂਦੇ ਆ। ਉਹਦੇ ਕੋਲ ਤੇ ਜਿਹੜੇ ਇੱਕ ਮੁੱਠ ਆ ਗਏ ਆ ਗਏ, ਮੁੰਡੇ ਦੇ ਸਿਰ ਤੇ ਜ਼ਿੰਮੇਵਾਰੀਆਂ ਦਾ ਪਤਾ ਕਿੰਨਾ ਭਾਰ ਵਾ ਵਿਚਾਰੇ ਦੇ।
ਬਹੁਤ ਮੇਰੇ ਕੋਲ। ਤੇ ਮੈਂ ਕਰਨਾ ਹੀ ਚੋਰ, ਪੈਸੇ ਮੰਮੀ ਕੋਲ ਆ।
ਚਲੋ ਕੋਈ ਨਹੀਂ, ਨਹੀਂ ਜਾਂਦੇ, ਕੀ ਕਰਨਾ ਵਾ, ਅਸੀਂ ਤੇ ਤੁਹਾਡੀ ਅੱਗੇ ਲੈ ਕੇ ਹੀ ਜਾਣਾ।
ਮੈਂ ਤਾਂ ਦੋਵੇਂ ਪਾਸੇ ਫਸਿਆ ਵਾਂ। ਇਹ ਮੂੰਹ ਵੱਖਰਾ ਵੱਟੀ ਜਾਂਦੀ ਆ, ਮਾਤਾ ਕਹੀ ਇਹਦੀ ਨਾਲ ਕੰਮ ਜਿਹੜਾ ਜੇ ਇਹਦਾ ਸੋਚਦਾ ਵਾਂ ਤੇ ਇਹ ਗੜੀ ਕਹਿੰਦੀ ਮੈਨੂੰ ਐਦਾਂ ਕਹਿੰਦਾ ਐਦਾਂ ਕਹਿਣਾ, ਉਹ ਕਹਿੰਦੀ ਨਾਲ ਦੀ ਨੂੰ ਨੀ ਕੁਛ ਕਹਿੰਦਾ। ਚੰਗਾ ਕੰਮ ਹੀ ਆ। ਚਲ ਮਣਾ ਚੱਲੀਏ, ਮੈਂ ਆਖਿਆ ਚਾਹ ਬਣਾ ਦੂਗੀ, ਉੱਦਾਂ ਜਾਣਾ ਪੈਣਾ ਕੱਖ ਕੱਢਣ।
ਯਾਰ ਅਸੀਂ ਕਿਹੜਾ ਮਹਿਲ ਕੋਈ ਛੱਤਣ ਡੇ ਆ, ਇੰਨੇ ਪੈਸੇ ਲੱਗੀ ਜਾਣ ਡੇ ਆ, ਨਾ ਸਾਡੇ ਕੋਲ ਇੰਨੇ ਕੋਲ ਪੈਸੇ ਵੀ ਹੈਗੇ ਆ। ਇੱਕ ਮੰਮੀ ਦੀ ਵੀ ਦਵਾਈ ਲਿਆਉਣ ਵਾਲੀ ਆ, ਤੇ ਮੰਮੀ ਨੇ ਵੀ ਟੈਨਸ਼ਨ ਪਾਈ ਦਵਾਈ ਦੀ। ਮੇਰੇ ਹਾਣ ਦੇ ਸਾਰੇ ਅੱਜ ਮੌਜਾਂ ਲੈਣ ਡੇ ਆ ਤੇ ਮੈਨੂੰ ਟੈਨਸ਼ਨ ਪਈ ਆ। ਜੇ ਅੱਜ ਮੇਰਾ ਪਿਓ ਜਿੰਦਾ ਹੁੰਦਾ, ਮੈਨੂੰ ਕਿਸੇ ਗੱਲ ਦੀ ਫਿਕਰ ਹੀ ਨਹੀਂ ਹੋਣੀ ਸੀ। ਮੈਂ ਵੀ ਅੱਜ ਮੌਜਾਂ ਕਰਨੀਆਂ ਸੀ। ਮੇਰੀ ਨਿੱਕੀ ਜਿਹੀ ਜਿੰਦ ਨੂੰ ਸਿਆਪੇ ਪਏ ਆ। ਪਤਾ ਨਹੀਂ ਰੱਬ ਕਾਹਦਾ ਸਾਡੇ ਨਾਲ ਬਦਲਾ ਲੈਣ ਡਿਆ। ਪਤਾ ਨਹੀਂ ਕਦੋਂ ਤੱਕ ਇਹ ਵੀ ਕੰਮ ਨਿਬੜਨਾ ਵਾ। ਮਿਸਤਰੀ ਨੇ ਹੋਰ ਸਮਾਨ ਮੰਗਾ ਲਿਆ ਵਾ। ਹਜੇ ਆਂਦੇ ਆ ਕਿ ਸੀਮੈਂਟ ਤੇ ਇੱਟਾਂ ਲਿਆ ਕੇ ਆਓ। ਤੇ ਪਹਿਲਾਂ ਕਹਿੰਦੇ ਸੀ ਇੰਨੇ ਪੈਸੇ 'ਚ ਤੁਹਾਡਾ ਸਰ ਜਾਣਾ ਵਾ, ਲੋੜ ਨਹੀਂ ਪੈਣੀ ਹੋਰ ਕਿਸੇ ਚੀਜ਼ ਦੀ। ਤੇ ਹੁਣ ਹੋਰ ਸਿਆਪੇ ਪਾ ਤੇ ਮੇਰੇ ਭਾ ਦੇ। ਹੁਣ ਪਤਾ ਨਹੀਂ ਕਿੱਥੋਂ ਕਰੂੰ ਮੈਂ ਪੈਸੇ। ਇਹ ਤਾਏ ਨੂੰ ਪੁੱਛਣਾ ਪੈਣਾ, ਇਹ ਤਾਏ ਨੇ ਪਤਾ ਨਹੀਂ ਕੀ ਜਵਾਬ ਦੇਣਾ ਗਾੜੀ। ਲੈ, ਤਾਇਆ ਤੇ ਆ ਹੀ ਗਿਆ। ਯਾਰ ਰੁਕੇ ਰੁਕੇ, ਹੋਰ ਸੁਣਾਓ ਕਿਵੇਂ ਸਿਹਤਾਂ?
ਠੀਕ ਆ ਪੁੱਤ, ਮੈਨੂੰ ਜਾਣ ਦੇ, ਮੈਨੂੰ ਗਰਮੀ ਬੜੀ ਲੱਗੀ ਹੈ।
ਕੋਈ ਨਹੀਂ, ਖਲੋਇਓ, ਸਾਰੇ ਲਾਗੇ ਤੇ ਖਲੋਨੇ ਆ।
ਮੈਂ ਨਾ ਪਾਣੀ ਪੀ ਕੇ ਤੇ ਏਸੀ 'ਚ ਬਹਿਣਾ, ਵੇਖ ਕਿੱਦਾਂ ਮੁੜਕੋ ਮੁੜਕੀ ਹੋਇਆ।
ਕੋਈ ਗੱਲ ਨਹੀਂ, ਚੱਲ ਜਿਓ ਤੁਸੀਂ, ਸਾਰੇ ਲਾਗੇ ਖਲੋਂਦੇ, ਮੇਰੇ ਲਾਗੇ ਵੀ ਖਲੋ ਜਿਓ।
ਹਾਂ, ਦੱਸ ਪੁੱਤ ਦੱਸ, ਫਟਾਫਟ ਦੱਸ, ਧੁੱਪ ਬੜੀ ਲੱਗੀ ਓ।
ਕੋਈ ਗੱਲ ਨਹੀਂ, ਧੁੱਪ ਕਿਤੇ ਕਿੰਨੀ ਕੁ ਜੋ।
ਉਹ ਬਹੁਤ ਧੁੱਪ ਆ ਪੁੱਤ, ਤੁਹਾਡੇ ਨੌਜਵਾਨਾਂ ਨੂੰ ਨਹੀਂ ਲੱਗਦੀ, ਮੈਨੂੰ ਬਹੁਤ ਲੱਗਦੀ, ਬੁੱਢੇ ਬਾਰੇ ਬਹੁਤ ਧੁੱਪ ਲੱਗਦੀ ਆ।
ਕੋਈ ਗੱਲ ਨਹੀਂ, ਆ ਜਾਓ ਘਰੇ, ਆ ਜਾਓ ਇੱਧਰ।
ਹਾਂ, ਨਹੀਂ ਕੋਈ ਨਹੀਂ, ਚੱਲਦਾ ਕੰਮ ਤੇਰਾ?
ਹਾਂਜੀ, ਕੰਮ ਤੇ ਚੱਲਣ ਡਿਆ ਏ।
ਚੱਲ ਗੱਲ ਦੱਸ ਤੂੰ ਮੇਰਾ, ਫਟਾਫਟ ਦੱਸ, ਗੱਲ ਦੱਸ।
ਗੱਲ ਇਹ, ਮੈਨੂੰ ਥੋੜ੍ਹੀ ਜਿਹੀ ਪੈਸਿਆਂ ਦੀ ਲੋੜ ਸੀ।
ਪੁੱਤ, کیوں نیانے ਵਾਲੀਆਂ ਗੱਲਾਂ ਕਰਨ ਡਿਆ? ਕਿਉਂ ਨਿਆਣੇ ਵਾਲੀਆਂ ਗੱਲਾਂ ਕਰਨ ਡਿਆ? ਤੁਹਾਨੂੰ ਨਹੀਂ ਪਤਾ ਵੀ ਆਹ 13ਵਾਂ ਮਹੀਨਾ, ਇਹ ਟੁੱਟਵੇਂ ਦਿਨ ਹੁੰਦੇ ਆ, ਇਹਨਾਂ ਦਿਨਾਂ 'ਚ ਪੈਸਾ ਕਿੱਥੋਂ ਮਿਲਦਾ ਕਿਤੇ ਪੁੱਤ?
ਤੁਹਾਨੂੰ ਪਤਾ ਹੁਣ ਕੰਮ ਸ਼ੁਰੂ ਕੀਤਾ ਵਾ।
ਕੰਮ ਤੇ ਸ਼ੁਰੂ, ਮੈਂ ਤੇ ਠੇਕਾ ਤੇ ਪੁੱਤ ਤੁਹਾਡਾ ਦੇ ਦਿੱਤਾ ਸਾਰਾ ਹੀ।
ਠੇਕਾ ਦਿੱਤਾ ਵਾ, ਪਰ ਮੈਂ ਨਾ ਚਲ ਥੋੜ੍ਹਾ ਜਿਹਾ ਐਡਵਾਂਸ ਦੇ ਦਿਓ ਪੈਸੇ, ਪੈਸਿਆਂ ਦੀ ਲੋੜ ਆ, ਮਿਸਤਰੀ ਲੱਗੇ ਆ।
ਉਹ ਤਾਂ ਇਹਨਾਂ ਦਿਨਾਂ 'ਚ ਉਹ ਗੱਲ ਵੀ ਤੁਹਾਨੂੰ ਮਾਂ ਪੁੱਤਾਂ ਨੂੰ ਕੌਣ ਸਮਝਾਵੇ? ਇਹਨਾਂ ਦਿਨਾਂ 'ਚ ਕਦੀ ਮਿਸਤਰੀ ਨਹੀਂ ਲਾਈਦਾ। ਇੱਕ ਤੇ ਉੱਤੇ ਬਰਸਾਤਾਂ ਦੇ ਦਿਨ ਵਾ ਤੇ ਇੱਕ ਉੱਤੋਂ ਇਹ ਆ ਵੀ ਪੈਸਾ ਕੋਲ ਨਹੀਂ ਗਾ ਹੁੰਦਾ ਇਹਨਾਂ ਦਿਨਾਂ 'ਚ ਕੋਈ ਵੀ। ਜਾਂ ਫਸਲ ਜਦੋਂ ਆਉਂਦੀ, ਝੋਨਾ ਆਉਂਦਾ, ਉਦੋਂ ਮਿਸਤਰੀ ਲਾਓ, ਕਣਕ ਵੱਢੀ ਦੀ ਆ, ਗਾੜੀ ਕਮਾਦ ਦੇ ਪੈਸੇ ਰਲ ਜਾਂਦੇ ਆ। ਪਰ ਇਹ ਆ ਵੀ ਤੁਸੀਂ ਉਹ ਗੱਲ ਵੀ ਕਿਸੇ ਦੀ ਮੰਨਣੀ ਤੇ ਹੈ ਨਹੀਂ, ਸੁਣਨੀ ਤੇ ਤੁਸੀਂ ਹੈ ਨਹੀਂ, ਨਾ ਤੂੰ ਹੀ ਸੁਣਦਾ, ਨਾ ਤੇਰੀ ਮਾਂ ਹੀ ਸੁਣਦੀ।
ਕੰਮ ਤੁਹਾਨੂੰ ਪਤਾ ਸ਼ੁਰੂ ਕਰਨਾ ਹੀ ਪੈਣਾ ਸੀ, ਉਹ ਤਾਂ ਚਾਚੀ ਸਾਡੇ ਨਾਲ ਲੜਦੀ ਰਹਿੰਦੀ ਸੀ ਰੋਜ਼।
ਉਹ ਕਰਨਾ, ਕਰਨਾ ਮੈਨੂੰ ਪਤਾ ਕਰਨਾ ਸੀ, ਤੇ ਕਿਸੇ ਦੀ ਸਲਾਹ ਹੀ ਲੈ ਲਈਦੀ ਹੁੰਦੀ ਆ, ਕਰੀਏ ਕਿ ਨਾ ਕਰੀਏ।
ਸਲਾਹ ਹੁਣ ਤੁਹਾਨੂੰ ਪਤਾ ਹੁਣ ਕਿਹੜਾ ਸਾਨੂੰ ਦੇਣ ਵਾਲਾ ਸਲਾਹ ਹੈਗਾ ਵਾ।
ਹੁਣ ਮੈਂ ਤੈਨੂੰ ਪੈਸੇ ਕਿੱਥੋਂ ਦੇ ਦਾਂ ਪੁੱਤ? ਮੇਰੇ ਕੋਲ ਪੈਸਾ ਨਹੀਂ ਹੈਗਾ ਕੋਲ ਕੋਈ ਵੀ।
ਤੁਹਾਨੂੰ ਪਤਾ ਹੁਣ ਮੇਰਾ ਪਿਓ ਮੇਰੇ ਸਿਰ ਤੇ ਨਹੀਂ ਹੈਗਾ, ਨਾ ਕੋਈ ਸਾਨੂੰ ਸਲਾਹ ਦੇਣ ਵਾਲਾ ਹੈਗਾ।
ਤੇ ਪੁੱਤ ਤੁਸੀਂ ਸਲਾਹ ਲਈ ਕਦੋਂ ਆ? ਤੁਸੀਂ ਕਿਸੇ ਦੀ ਸਲਾਹ ਲੈਂਦੇ, ਕਿਸੇ ਦੇ ਲਾਗੇ ਬਹਿੰਦੇ, ਪੁੱਛਦੇ, ਫਿਰ ਕਿਸੇ ਨੇ ਸਲਾਹ ਦੇਣੀ ਹੈ ਕਿ ਤੁਹਾਨੂੰ ਘਰ ਆਣ ਕੇ ਕੋਈ ਸਲਾਹ ਦੇਣ ਆ ਜੇ? ਮੁੜ ਕੇ ਤੇਰੀ ਮਾਂ ਨੇ ਕਹਿਣਾ ਵਾ ਵੀ ਤੁਸੀਂ ਕੌਣ ਹੁੰਦੇ ਆ ਸਾਨੂੰ ਆਣ ਕੇ ਸਲਾਹਾਂ ਦੇਣ ਵਾਲੇ। ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਤੂੰ ਸਿਆਣਾ ਬਣ। ਜੇ ਮਾਂ ਨੂੰ ਇੰਨੀ ਸਮਝ ਨਹੀਂ ਲੱਗਦੀ, ਦਵਾਈ ਬੂਟੀ ਚਲੋ ਖਾਂਦੀ ਆ, ਮੈਨੂੰ ਪਤਾ ਵਾ, ਏਦਾਂ ਦਿਮਾਗ ਨਹੀਂ ਇੰਨਾ ਕੰਮ ਕਰਦਾ ਉਹਦਾ।
ਚਲੋ ਫਿਰ ਜੇ ਨਹੀਂ ਦੇਣਾ ਤਾਂ ਫਿਰ ਪੈਲੀ ਮੈਂ ਆਪ ਵਾਹ ਲੈਣਾ ਜਾਂ ਹੋਰ ਠੇਕੇ ਦੇ ਦੇਣਾ।
ਤੇ ਪੁੱਤ ਅਜੇ ਸਾਲ ਇੱਕ ਤੇ ਮੈਂ ਹੀ ਵਾਹੁਣੀ ਆ। ਅਜੇ ਤੇ ਮੈਂ ਕਣਕ ਬੀਜ ਲਈ, ਝੋਨਾ ਬੀਜਿਆ, ਹੁਣ ਗਾੜੀ ਕਣਕ ਬੀਜਣੀ ਆ, ਕਣਕ ਮੈਂ ਵੱਢੂੰਗਾ, ਫਿਰ ਜਿਹਨੂੰ ਮਰਜ਼ੀ ਦੇ ਦੀਂ, ਭਾਵੇਂ ਤੂੰ ਆਪ ਵਾਹ ਲਈਂ, ਉਹ ਤੇਰੀ ਖੁਸ਼ੀ ਆ। ਆਪਾਂ ਇਹਦੇ ਵਿੱਚ ਤੇ ਨਹੀਂ ਨਾ ਕੋਈ ਕਹਿ ਸਕਦੇ। ਉਹ ਤੇਰੀ ਪੈਲੀ ਆ, ਜਿਹਨੂੰ ਮਰਜ਼ੀ ਦੇ, ਮੈਂ ਨਹੀਂ ਕਹਿੰਦਾ, ਜਿਹਨੂੰ ਮਰਜ਼ੀ ਪੈਲੀ ਦੋ।
ਪਰ ਏਦਾਂ ਨਾ ਕਰੋ, ਤੁਹਾਡੇ ਆਪਣੇ ਹੀ ਆ ਜੀ।
ਉਹ ਮੈਂ ਮੰਨਦਾ ਵਾਂ, ਪਰ ਤੈਨੂੰ ਵੀ ਇਹ ਸੋਚਣਾ ਚਾਹੀਦਾ ਵੀ ਪੈਸਾ ਤਾਇਆ ਕਿੱਥੋਂ ਲੈ ਆਵੇ, ਇਹ ਵੀ ਸੋਚੋ ਨਾ।
ਚਲੋ ਕੋਈ ਗੱਲ ਨਹੀਂ।
ਮੈਂ ਕਿੱਥੋਂ ਲੈ ਆਉਣਾ ਸੀ?
ਪੈਸੇ ਤੁਹਾਨੂੰ ਮੈਂ ਦੇ ਦੂੰਗਾ, ਠੇਕੇ ਅੱਗੇ
ਉਹ ਤਾਂ ਮਿਲ ਹੀ ਜਾਣੇ, ਮੈਨੂੰ ਪਤਾ, ਚੱਲ ਮੈਂ ਠੇਕੇ ਤੋਂ ਕੱਟ ਲੂੰਗਾ, ਪਰ ਮੇਰੇ ਕੋਲ ਹੈ ਨਹੀਂ ਨਾ ਹੁਣ, ਹੈ ਨਹੀਂ ਗੇ ਮੇਰੇ ਕੋਲ ਪੈਸੇ।
ਹੁਣ ਤਾਂ ਤਾਏ ਨੇ ਵੀ ਨਾਂਹ ਕਰਤੀ। ਹੁਣ ਮੈਂ ਕਿਹਨੂੰ ਪੁੱਛਾਂ ਪੈਸਿਆਂ ਵੱਲੋਂ? ਲੱਗਦਾ ਭੈਣ ਕੋਲ ਹੀ ਜਾਣਾ ਪੈਣਾ, ਉਹੀ ਹੁਣ ਮੇਰੀ ਬਾਂਹ ਫੜ ਸਕਦੀ। ਵੇਖਦਾ ਹੁਣ ਭੈਣ ਕੋਲ ਹੀ ਜਾਣਾ।